ਹਾਸਲ ਕਰਨ ਤੋਂ ਬਾਅਦ aam admi party ਦੇ ਉਮੀਦਵਾਰ ਗੁਰਦੀਪ ਰੰਧਾਵਾ ਜਿਹੜੇ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਭਰਿਆ ਹੋਇਆ ਹੈ। ਪਰਿਵਾਰ ਨੱਚ ਨੱਚ ਕੇ ਆਪਣੀ ਖੁਸ਼ੀ ਜ਼ਾਹਰ ਕਰ ਰਿਹਾ ਹੈ। ਉਸ ਦੀ ਮਾਤਾ, ਭਰਾ ਤੇ ਪਤਨੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਿਹੜੇ ਪਰਮਾਤਮਾ ਦੀ ਮਿਹਰ ਦੇ ਨਾਲ ਉਹਨਾਂ ਦੀ ਮਿਹਨਤ ਸਫਲ ਹੋਈ ਹੈ ਅਤੇ ਹਲਕੇ ਦੇ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਜਤਾਇਆ ਹੈ ਅਤੇ ਉਹ ਕਦੇ ਵੀ ਹਲਕੇ ਦੇ ਲੋਕਾਂ ਨੂੰ ਨਿਰਾਸ਼ ਨਹੀਂ ਕਰਨਗੇ।
ਸ਼ੋਰਟ ਬਣਾ ਕੇ ਪਾ ਦੇ ਉਹਨੂੰ ਗੁਰਕਪਾਲ ਨੂੰ।
ਉਹਨਾਂ ਕਿਹਾ ਕਿ ਇਸ ਘਰ ਦੇ ਵਿੱਚ ਜੋ ਵੀ ਆਇਆ ਉਸ ਨੂੰ ਪੂਰਾ ਮਾਨ ਸਨਮਾਨ ਦਿੰਦੇ ਰਹੇ ਹਨ ਅਤੇ ਅੱਗੇ ਵੀ ਹਲਕੇ ਦੇ ਲੋਕਾਂ ਨੂੰ ਪੂਰਾ ਸਤਿਕਾਰ ਦੇਣਗੇ। ਉਹਨਾਂ ਹਲਕੇ ਦੇ ਵੋਟਰਾਂ ਦਾ ਧੰਨਵਾਦ ਕੀਤਾ ਤੇ ਨਾਲ ਹੀ ਕਿਹਾ ਕਿ ਗੁਰਦੀਪ ਰੰਧਾਵਾ ਹਲਕੇ ਦੇ ਵਿਕਾਸ ਦੇ ਵਿੱਚ ਕੋਈ ਕਸਰ ਨਹੀਂ ਛੱਡਣਗੇ ਅਤੇ ਨਾਲ ਹੀ ਬੇਰੁਜ਼ਗਾਰ ਔਰ ਨੌਜਵਾਨਾਂ ਨੂੰ ਵੱਧ ਤੋਂ ਵੱਧ ਨੌਕਰੀਆਂ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਸ਼ੋਰਟ ਬਣਾ ਕੇ ਪਾ ਦੇ ਉਹਨੂੰ ਗੁਰਕਪਾਲ ਨੂੰ।
ਸਿਰਾ ਲੈ ਕੇ ਗਿਆ ਸੀ ਸਹੀ, ਹਾਂ, ਦਹੀਂ ਖਵਾ ਕੇ ਭੇਜਿਆ, ਫਿਰ ਲੈ ਕੇ ਦੇ ਗਏ ਤਾਂ ਜੀ ਉੱਠੇ ਨਹੀਂ ਹਾਂ। ਉਹ ਤੇ ਰਾਵਣ ਤੋਂ ਉੱਤੇ ਬਣਿਆ ਸੀ। ਹੈਂ, ਉਹ ਸਾਡੀ ਧੌਣ ਚ ਕਿੱਲਾ ਠੋਕਣ ਨੂੰ ਫਿਰਦਾ ਸੀ, ਕਹਿੰਦਾ ਮੈਂ ਰੰਧਾਵਾ ਸਾਹਿਬ ਦੀ ਧੌਣ ਚ ਕਿੱਲਾ ਠੋਕਣਾ। ਉਹ ਵਾਹਿਗੁਰੂ ਬਾਬੇ ਬੁੱਢੇ ਸਾਹਿਬ ਨੇ ਅਰਦਾਸ ਸੁਣੀ ਆ, ਉਹ ਇਹਦਾ ਨਿਕਲ ਗਿਆ ਉੱਤੇ ਠੋਕ। ਰਾਜੀ ਅਸੀਂ ਤੁਹਾਨੂੰ ਅੱਗੇ ਵੀ ਕਿਹਾ ਵੀ ਅਸੀਂ ਧੰਨਵਾਦ ਬਹੁਤ ਜ਼ਿਆਦਾ ਕਰਾਂਗੇ। ਜਦੋਂ ਵੀ ਕੋਈ ਆ ਜਾ ਜੀ ਆਇਆਂ ਨੂੰ, ਕਿਸੇ ਨੂੰ ਨਾ ਨਹੀਂ, ਹੁਣ ਵੀ ਜੋ ਮਰਜ਼ੀ ਕਰ ਲਿਆ ਆ ਜਾਏ, ਕਾਂਗਰਸੀ ਆ ਜਾਏ, ਆਪਣਾ ਕੋਈ ਬੰਦਾ ਆ ਜਾਏ, ਕਿਸੇ ਨੂੰ ਨਾ ਨਹੀਂ।
ਜੀ ਬਹੁਤ ਤਗੜੀ ਜਿੱਤ ਪ੍ਰਾਪਤ ਹੈ ਜੀ। ਸਾਰੇ ਹਲਕੇ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਧੰਨਵਾਦ ਸਾਰੇ ਹੀ ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਜਿਹੜਾ ਫਤਵਾ ਜਿਹੜਾ ਰੰਧਾਵਾ ਸਾਹਿਬ ਦੇ ਹੱਕ ਦੇ ਵਿੱਚ ਦਿੱਤਾ ਹੈ। ਲੋਕਾਂ ਨੇ 2-2.5 ਸਾਲ ਦੇ ਵਿੱਚ ਜੋ ਰੰਧਾਵਾ ਸਾਹਿਬ ਨੇ ਕੰਮ ਕੀਤੇ ਨੇ ਹਲਕੇ ਦੇ ਵਿੱਚ, ਉਹਦੇ ਮਤਹਿਤ ਹੀ ਜਿਹੜਾ ਫਤਵਾ ਹੈ ਰੰਧਾਵਾ ਸਾਹਿਬ ਦੇ ਕੰਮਾਂ ਕਰਕੇ ਲੋਕਾਂ ਨੇ ਉਹਨਾਂ ਨੂੰ ਜਿਹੜਾ ਫਤਵਾ ਦਿੱਤਾ ਆ, ਤੇ ਅੱਗੇ ਤੋਂ ਵੀ ਰੰਧਾਵਾ ਸਾਹਿਬ ਨੇ ਵੱਧ ਤੋਂ ਵੱਧ ਮਿਹਨਤ ਕਰਕੇ ਹਲਕੇ ਦੇ ਲੋਕਾਂ ਦੀ ਸੇਵਾ ਕਰਨੀ।
ਮੈਂ ਕਹਿੰਦੀ ਅੱਜ ਕੋਈ ਵਰਡਸ ਹੀ ਨਹੀਂ ਹੈਗੇ, ਵਰਡਸ ਹੀ ਮੁੱਕ ਗਏ ਆ। ਬਾਕੀ ਇਹ ਵੀ ਬੜੀ ਖੁਸ਼ੀ ਹੈ ਸਾਨੂੰ, ਬਹੁਤ ਮਿਹਨਤ ਕੀਤੀ ਸੀ ਇਹਨਾਂ ਨੇ ਤੇ ਉਹ ਮਿਹਨਤ ਦਾ ਸਾਨੂੰ ਅੱਜ ਫਲ ਮਿਲਿਆ। ਬਿਲਕੁਲ ਜੀ, ਮੇਰੀ ਮਿਹਨਤ ਇਹਨਾਂ ਦੇ ਨਾਲ ਹੀ ਚੱਲਦੀ ਰਹੀ ਹੈ। ਮੈਂ ਤੇ ਇਹ ਬਾਹਰ ਦਾ ਕੰਮ ਸਾਂਭਦੇ ਸੀ ਤੇ ਮੈਂ ਕਿਚਨ ਦਾ ਕੰਮ ਸਾਂਭਦੀ ਰਹੀ। ਮੈਂ ਕਿਸੇ ਨੂੰ ਜਿਸ ਤਰ੍ਹਾਂ ਵੀ ਕੋਈ ਆਉਂਦਾ ਸੀ, ਲੰਗਰ ਪ੍ਰਸ਼ਾਦਾ ਨਾਲ ਚੱਲਦਾ ਰਿਹਾ। ਹੁਣ ਮੇਰੀ ਡਿਊਟੀ ਬਾਹਰ ਦੀ ਲੱਗੀ ਸੀ, ਉਹ ਵੀ ਮੈਂ ਪੂਰੀ ਉਦਾਂ ਹੀ ਕੀਤੀ ਹੈ। ਤੇ ਬਾਕੀ ਉਹ ਤੁਹਾਡੇ ਸਾਹਮਣੇ ਜੋ ਕੁਛ ਅਗਰ ਲੋਕਾਂ ਨੇ ਫਤਵਾ ਦਿੱਤਾ ਹੈ ਨਾ ਕਿ ਸਾਡੇ ਕੋਲ ਜਿੰਨਾ ਸਾਡਾ ਬੈਸਟ ਦਿੱਤਾ ਜਾਏਗਾ ਉਹ ਦੇਵਾਂਗੇ।